ਪੰਜਾਬ ਸਰਕਾਰ ਵਿੱਚ ਸਾਬਕਾ ਮੰਤਰੀ ਰਹੇ ਜਥੇਦਾਰ ਸੇਵਾ ਸਿੰਘ ਸੇਖਵਾਂ ਦਾ ਬੁੱਧਵਾਰ ਦੇਰ ਸ਼ਾਮ ਦੇਹਾਂਤ ਹੋ ਗਿਆ। ਸੇਵਾ ਸਿੰਘ ਸੇਖਵਾਂ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਦੇਹਾਂਤ ਬਾਰੇ ਜਾਣਕਾਰੀ ਮਿਲਦੇ ਹੀ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੇਖਵਾਂ ਅਤੇ ਸਮਰਥਕਾਂ ਵਿੱਚ ਸੋਗ ਦੀ ਲਹਿਰ ਦੌੜ ਗਈ। ਸਵਰਗਵਾਸੀ ਸੇਵਾ ਸਿੰਘ ਸੇਖਵਾਂ ਦੇ ਪਿੰਡ ਦੀ ਰਿਹਾਇਸ਼ ਵਿਖੇ ਉਹਨਾਂ ਦੇ ਚਾਹੁਣ ਵਾਲੇ ਦੁੱਖ ਜ਼ਾਹਰ ਕਰਨ ਲਈ ਲਗਾਤਾਰ ਪਹੁੰਚ ਰਹੇ ਨੇ, ਤਾਂ ਦੂਸਰੇ ਪਾਸੇ ਸਿਆਸੀ ਪਾਰਟੀਆਂ ਵੱਲੋਂ ਵੀ ਆਪੋ ਆਪਣੇ ਹਿਸਾਬ ਦੇ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਤਾਂ ਕੋਈ ਸ਼ਬਦ ਨਹੀਂ ਕਿ ਕੱਲ੍ਹ ਸ਼ਾਮ ਨੂੰ ਮੇਰੇ ਸਤਿਕਾਰਯੋਗ ਪਿਤਾ ਜੀ ਜਥੇਦਾਰ ਸੇਵਾ ਸਿੰਘ ਜੀ ਸੇਖਵਾਂ, ਸਾਬਕਾ ਕੈਬਨਿਟ ਮਿਨਿਸਟਰ ਪੰਜਾਬ, ਉਹਨਾਂ ਦਾ ਨਿਧਨ ਹੋ ਗਿਆ। ਉਹ ਕਾਫੀ ਪਿੱਛੇ ਛੇ ਮਹੀਨੇ ਤੋਂ ਬਿਮਾਰ ਚੱਲ ਰਹੇ ਸੀ। ਉਹਨਾਂ ਨੂੰ ਲਿਵਰ ਦੀ ਪ੍ਰੋਬਲਮ ਸੀ, ਲਿਵਰ ਸਰੋਸਿਸ ਹੋ ਗਿਆ ਸੀਗਾ ਅਤੇ ਕੱਲ੍ਹ ਇੱਕਦਮ ਉਹਨਾਂ ਦਾ ਬੀ ਪੀ ਲੋ ਹੋ ਕੇ ਅਤੇ ਉਹ ਅਕਾਲ ਚਲਾਣਾ ਕਰ ਗਏ। ਉਹਨਾਂ ਦਾ ਜੀਵਨ ਇੱਕ ਬੜਾ ਆਦਰਸ਼ਕ ਜੀਵਨ ਸੀ। ਉਹਨਾਂ ਨੇ ਪਹਿਲੋਂ ਆਪਣੀ ਐਜੂਕੇਸ਼ਨ ਹਾਸਲ ਕਰਕੇ ਗ੍ਰੈਜੂਏਸ਼ਨ ਕੀਤੀ, ਗਿਆਨੀ ਕੀਤੀ, ਫਿਰ ਪੰਜਾਬੀ ਦੇ ਟੀਚਰ ਰਹੇ, ਚੌਦਾਂ ਸਾਲ ਬੱਚੇ ਪੜ੍ਹਾਏ। ਫਿਰ ਮੇਰੇ ਦਾਦਾ ਜੀ ਜਥੇਦਾਰ ਉਜਾਗਰ ਸਿੰਘ ਜੀ ਸੇਖਵਾਂ ਦੀ ਜਦੋਂ death ਹੋਈ, ਉਸ ਤੋਂ ਬਾਅਦ ਉਹ ਰਾਜਨੀਤੀ 'ਚ ਆਏ। ਚੌਦਾਂ ਸਾਲ ਉਹ ਪਹਿਲੋਂ ਟੀਚਰ ਸੀ, ਫਿਰ ਉੱਨੀ ਸੌ ਸਤਾਨਵੇਂ 'ਚ ਉਹ ਪਹਿਲੀ ਵਾਰ ਐਮ ਐਲ ਏ ਬਣੇ ਔਰ ਬਾਦਲ ਸਾਹਿਬ ਦੀ ਸਰਕਾਰ 'ਚ ਰੈਵਨਿਊ ਮਿਨਿਸਟਰ ਰਹੇ, ਲੋਕ ਸੰਪਰਕ ਮਿਨਿਸਟਰ ਰਹੇ ਦੋ ਹਜ਼ਾਰ ਦੋ ਤੱਕ। ਫਿਰ ਦੋ ਹਜ਼ਾਰ ਨੌ 'ਚ ਜਦੋਂ ਬਾਈ ਇਲੈਕਸ਼ਨ ਜਿੱਤ ਕੇ ਉਹ ਐਜੂਕੇਸ਼ਨ ਮਿਨਿਸਟਰ ਬਣੇ, ਫਿਰ ਉਹ ਟੈਕਨੀਕਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ ਰਹੇ, ਸਟੇਟ ਮਿਨਿਸਟਰ ਦਾ ਰੈਂਕ ਉਹਨਾਂ ਕੋਲ ਰਿਹਾ। ਬੜੇ ਵਧੀਆ ਅਹੁਦਿਆਂ 'ਤੇ ਉਹ ਸਦਾ ਹੀ ਰਹੇ ਆ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਰਹੇ, ਕੋਰ ਕਮੇਟੀ ਦੇ ਮੈਂਬਰ ਰਹੇ, ਪੋਲੀਟੀਕਲ ਅਫੇਅਰਸ ਕਮੇਟੀ ਦੇ ਮੈਂਬਰ ਰਹੇ, ਮੈਨੀਫੈਸਟੋ ਕਮੇਟੀ ਦੇ ਮੈਂਬਰ ਰਹੇ। ਫਿਰ ਭਾਰਤੀ ਘੱਟ ਗਿਣਤੀ ਅਤੇ ਦਲਿਤ ਫਰੰਟ ਦੇ ਨੈਸ਼ਨਲ ਪ੍ਰੈਜ਼ੀਡੈਂਟ ਰਹੇ। ਫਿਰ ਜਿਹੜੀ ਟਰਾਂਸਪੋਰਟ ਯੂਨੀਅਨ ਆ ਆਪਣਾ ਉਹਦੇ, ਫਿਰ ਸ਼੍ਰੋਮਣੀ ਕਮੇਟੀ ਦੇ ਬਹੁਤ ਲੰਬੇ ਸਮੇਂ ਤੋਂ ਮੈਂਬਰ ਚੱਲੇ ਆ ਰਹੇ ਨੇ, ਹੁਣ ਵੀ ਮੌਜੂਦਾ ਮੈਂਬਰ ਸੀਗੇ। ਸੋ ਇਹ ਉਹਨਾਂ ਦਾ ਜੀਵਨ ਆ। ਫਿਰ ਜਦੋਂ ਬਾਦਲ ਸਾਹਿਬ ਹੁਣਾਂ ਨਾਲ ਉਹਨਾਂ ਦਾ ਵਖਰੇਵਾਂ ਪੈ ਗਿਆ, ਫਿਰ ਉਹ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਜਿਹੜੇ ਪੁਰਾਣੇ ਲੀਡਰ ਸੀ ਉਹਨਾਂ ਬਣਾਇਆ। ਫਿਰ ਢੀਂਡਸਾ ਸਾਹਿਬ ਨਾਲ ਸ਼੍ਰੋਮਣੀ ਅਕਾਲੀ ਦਲ ਸੰਯੁਕਤ 'ਚ ਸਾਰੇ ਪੁਰਾਣੇ ਜਿਹੜੇ ਟਕਸਾਲੀ ਲੀਡਰ ਸੀ ਉਹ ਚਲੇ ਗਏ। ਫਿਰ ਲਾਸਟ 'ਚ ਜਦੋਂ ਕੇਜਰੀਵਾਲ ਸਾਹਿਬ ਆਏ ਆ ਸੇਖਵਾਂ ਸਾਹਿਬ ਦਾ ਹਾਲ ਚਾਲ ਜਾਣਨ ਲਈ ਕਰੀਬ ਇੱਕ ਮਹੀਨਾ ਪਹਿਲੋਂ, ਫਿਰ ਆਮ ਆਦਮੀ ਪਾਰਟੀ 'ਚ ਅਸੀਂ ਪਰਿਵਾਰ ਸਮੇਤ ਸ਼ਾਮਲ ਹੋ ਗਏ ਸੀਗੇ, ਕੇਜਰੀਵਾਲ ਸਾਹਿਬ ਦੇ ਨਾਲ ਚਲੇ ਗਏ ਸੀਗੇ। ਔਰ ਮੈਨੂੰ ਵੀ ਉਹ ਕਹਿ ਕੇ ਗਏ ਸੀ ਕਿ ਤੁਸੀਂ ਹੁਣ ਜਿਹੜਾ ਲੜ ਫੜ ਲਿਆ, ਹੁਣ ਇਸੇ 'ਚ ਹੀ ਰਹਿਣਾ ਵਾ ਔਰ ਕੌਮ ਦੀ ਔਰ ਦੇਸ਼ ਦੀ ਮੇਰੇ ਵਾਂਗ ਸੇਵਾ ਕਰਦੇ ਰਹਿਣਾ।
ਅੱਜ ਉਹਨਾਂ ਦੇ ਜਾਣ ਨਾਲ, ਕਿਉਂਕਿ ਸਰ sewa singh sekhwan ਦਾ ਬੜਾ ਵੱਡਾ ਨਾਂ ਸੀਗਾ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਨਾਂ ਕਰਕੇ ਸਾਡੇ ਪਿੰਡ ਦਾ ਨਾਂ ਬਣਿਆ। ਪੂਰੀ ਦੁਨੀਆ ਵਿੱਚ, ਬਾਹਰ ਦੇ ਮੁਲਕਾਂ ਤੱਕ ਸਾਡੇ ਪਿੰਡ ਦਾ ਨਾਂ ਸਰ sewa singh sekhwan ਦੇ ਉਹਨਾਂ ਦੇ ਪਿਤਾ ਜੀ ਜਾਗਰ ਸਿੰਘ ਸੇਖਵਾਂ ਕਰਕੇ ਜਾਣਿਆ ਜਾਂਦਾ। ਔਰ ਉਹਨਾਂ ਦੇ ਜਾਣ ਨਾਲ ਜਿੱਥੇ ਅੱਜ ਸਰ ਜਗਰੂਪ ਸਿੰਘ ਜੋ ਉਹਨਾਂ ਦਾ ਬੇਟਾ, ਉਹਨਾਂ ਦਾ ਪਰਿਵਾਰ ਸਾਰੇ ਨੂੰ ਘਾਟਾ ਪਿਆ, ਉੱਥੇ ਮੈਂ ਸਮਝਦਾ ਸਾਡੇ ਨਗਰ ਨੂੰ ਬਹੁਤ ਵੱਡਾ ਘਾਟਾ ਪਿਆ ਔਰ ਸਾਡੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹੋ ਜਿਹੇ ਲੀਡਰ ਜਦੋਂ ਪੈਦਾ ਹੁੰਦੇ ਆ ਤੇ ਉਹ ਲੀਡਰ ਬਣਨ ਵਾਸਤੇ ਉਹ ਵਾਸਤੇ ਬੜਾ ਟਾਈਮ ਲੱਗਦਾ ਔਰ ਫੇਰ ਜਾ ਕੇ ਉਹ ਇਸ ਮੁਕਾਮ ਤੇ ਪਹੁੰਚਦੇ ਆ। ਸੇਖਵਾਂ ਸਾਹਿਬ ਦਾ ਜਿੱਥੇ ਰਾਜਨੀਤਿਕ ਤੌਰ ਤੇ ਵੀ ਬੜੀ ਵੱਡੀ ਸੂਝ-ਬੂਝ ਰੱਖਦੇ ਸੀਗੇ, ਉੱਥੇ ਨਾਲ ਦੀ ਨਾਲ ਉਹ ਧਾਰਮਿਕ ਤੌਰ ਤੇ ਵੀ ਉਹਨਾਂ ਦਾ ਬੜਾ ਵਿਸ਼ਾਲ ਉਹਦੇ ਬਾਰੇ ਉਹਨਾਂ ਨੂੰ ਨੌਲੇਜ ਸੀਗਾ। ਉਹਨਾਂ ਨੇ ਹਮੇਸ਼ਾ ਇਤਿਹਾਸ, ਧਾਰਮਿਕ ਤੌਰ ਤੇ ਜਿੰਨੇ ਵੀ ਸਾਡੇ ਗੁਰੂ ਸਾਹਿਬਾਨ ਆ ਉਹਨਾਂ ਦੇ ਜੀਵਨ ਤੋਂ, ਜਿਹੜੇ ਸਾਡੇ ਸ਼ਹੀਦ ਸਿੰਘ ਹੋਏ ਉਹਨਾਂ ਦੇ ਜੀਵਨ ਤੋਂ, ਜਿਹੜੇ ਯੋਧੇ ਜਰਨੈਲ ਹੋਏ ਆ ਉਹਨਾਂ ਦੇ ਜੀਵਨ ਤੋਂ ਉਹ ਹਮੇਸ਼ਾ ਉਹਨਾਂ ਨੂੰ ਪੜ੍ਹਦੇ ਸੀ। ਔਰ ਜਦੋਂ ਅਸੀਂ ਗੱਡੀ ਵਿੱਚ ਬਹਿ ਕੇ ਜਾਣਾ, ਉਹਨਾਂ ਨੇ ਇਹ ਗੱਲਾਂ ਕਰਨੀਆਂ ਵੀ ਆਹ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦਾ ਤੁਸੀਂ ਪੜ੍ਹਿਆ, ਉਹ ਇਤਿਹਾਸ ਪੜ੍ਹਿਆ ਜੇ, ਤੁਸੀਂ ਹਰੀ ਸਿੰਘ ਨਲੂਆ ਉਹ ਮਹਾਨ ਜਰਨੈਲ ਦਾ ਇਤਿਹਾਸ ਪੜ੍ਹਿਆ, ਕਿੰਨਾ ਵੱਡਾ ਉਹਨਾਂ ਨੇ ਜਿੱਤਾਂ ਪ੍ਰਾਪਤ ਕੀਤੀਆਂ। ਇਹ ਗੱਲਾਂ ਗੁਰੂ ਸਾਹਿਬਾਂ ਦੇ ਜੀਵਨ ਬਾਰੇ ਉਹਨਾਂ ਨੇ ਸਾਂਝੀਆਂ ਜਦੋਂ ਗੱਡੀ 'ਚ ਬਹਿਣਾ ਕਰਦੇ ਜਾਣਾ, ਤੇ ਜਿੱਥੇ ਕਿਤੇ ਟਾਈਮ ਲੱਗਣਾ ਵਿੱਚ ਗੱਡੀ 'ਤੇ ਬੈਠਿਆਂ ਬੈਠਿਆਂ ਜਿਗਰੇ ਉਹਨਾਂ ਨੇ ਕਿਤਾਬ ਖੋਲ੍ਹ ਕੇ ਵੀ ਉਹ ਪੜ੍ਹਨ ਲੱਗ ਪੈਣਾ ਜਦੋਂ ਉਹਨਾਂ ਦਾ ਮਨ ਕਰਨਾ, ਔਰ ਉਹ ਕਿਤਾਬ ਤੋਂ ਫਿਰ ਹੁਣੀ ਉਹ ਇਤਿਹਾਸ ਨਾਲ ਸੰਬੰਧਿਤ ਸੀ। ਦੂਸਰਾ, ਉਹਨਾਂ ਦੇ ਵਿੱਚ ਇਹ ਰਾਜਨੀਤੀ ਤੋਂ ਇਲਾਵਾ, ਧਾਰਮਿਕ ਤੌਰ ਤੋਂ ਇਲਾਵਾ ਇੱਕ ਉਹ ਬੁੱਧੀਜੀਵੀ ਤੌਰ ਤੇ ਵੀ ਵਿਚਰਦੇ ਸੀਗੇ। ਉਹਨਾਂ ਨੇ ਇੱਕ ਸੀਰੀਅਲ ਇੱਕ ਨੂਰ ਤੁਰਿਆ, ਉਹ ਜਿਹੜਾ ਸੀਰੀਅਲ ਆ ਦੂਰਦਰਸ਼ਨ ਦੇ ਉੱਤੇ ਰਿਲੇ ਹੁੰਦਾ ਰਿਹਾ, ਉਹ ਵੀ ਉਹਨਾਂ ਦਾ ਲਿਖਿਆ ਸੀ। ਇਸੇ ਤਰ੍ਹਾਂ ਉਹਨਾਂ ਨੇ ਹੋਰ ਵੀ ਅਖਬਾਰਾਂ 'ਚ ਆਰਟੀਕਲ ਲਿਖਣੇ, ਵੱਖ-ਵੱਖ ਵਿਸ਼ਿਆਂ 'ਤੇ ਲਿਖਣੇ, ਰਾਜਨੀਤਿਕ ਤੌਰ 'ਤੇ ਲਿਖਣੇ, ਜਿਹੜੇ ਦੂਸਰੇ ਵਿਸ਼ੇ ਹੋਣੇ ਆ ਸਮਾਜਿਕ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਜਿਹੜੇ, ਉਹਨਾਂ ਦੇ ਉੱਤੇ ਵੀ ਉਹਨਾਂ ਨੇ ਆਰਟੀਕਲ ਲਿਖਣੇ। ਤੇ ਮੈਂ ਸਮਝਦਾ ਕਿ ਉਹਨਾਂ ਦੇ ਜਾਣ ਨਾਲ ਅੱਜ ਸਾਡੇ ਪਰਿਵਾਰ ਨੂੰ, ਇਸ ਨੂੰ, ਸਾਡੇ ਨਗਰ ਨੂੰ, ਸਾਡੇ ਇਲਾਕੇ ਨੂੰ ਬਹੁਤ ਵੱਡਾ ਘਾਟਾ ਪਿਆ, ਰਾਜਨੀਤਿਕ ਤੌਰ 'ਤੇ ਔਰ ਧਾਰਮਿਕ ਤੌਰ 'ਤੇ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।